ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕੀ ਕਰ ਰਹੇ ਆ ਜੀ? ਹੋਰ ਠੀਕ ਆ ਜੀ ਸਾਰੇ? ਤੇ ਅੱਜ ਆਪਾਂ ਪਿੰਡ ਬਘੌਰਾ ਤੇ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੇ ਆਏ ਹਾਂ ਮੱਥਾ ਟੇਕਣ। ਤੇ ਆ ਜਾਓ ਤੁਸੀਂ ਵੀ ਮੱਥਾ ਟੇਕੋ ਤੇ ਦਰਸ਼ਨ ਕਰੋ। ਤੇ ਨਿਸ਼ਾਨ ਸਾਹਿਬ ਤੇ ਪਹਿਲਾਂ ਮੱਥਾ ਟੇਕੀਏ ਅਸੀਂ, ਆ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਗੁਰੂ ਗ੍ਰੰਥ ਸਾਹਿਬ ਤੇ ਮੱਥਾ ਟੇਕ ਕੇ ਆਉਂਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਦੋ ਨਿਸ਼ਾਨ ਸਾਹਿਬ ਆ ਜੀ ਗੁਰਦੁਆਰੇ ਲੱਗੇ ਹੋਏ ਇੱਥੇ, ਡਬਲ ਨਿਸ਼ਾਨ ਸਾਹਿਬ ਵਾਲਾ ਗੁਰਦੁਆਰਾ ਸਾਹਿਬ। ਤੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਆ ਜੀ ਇਹ, ਪਿੰਡ ਭਗੌਰਾ ਆ। ਚਲੋ ਮੱਥਾ ਟੇਕ ਲਿਆ, ਪ੍ਰਸ਼ਾਦ ਵੀ ਲੈ ਲਿਆ ਤੇ ਹੁਣ ਆਪਾਂ ਤੁਹਾਨੂੰ ਬਾਹਰ ਦਿਖਾਲਦੇ ਹਾਂ ਘੁੰਮ ਕੇ। ਤੇ ਬਹੁਤ ਹੀ ਸੋਹਣਾ ਗੁਰੂ ਘਰ ਆ ਜੀ। ਤੇ ਲੰਗਰ ਹਾਲ ਆ ਜੀ ਗੁਰੂ ਘਰ ਦਾ, ਤੇ ਨਵਾਂ ਬਣਿਆ ਆ ਲੰਗਰ ਹਾਲ। ਤੇ ਇੱਥੇ ਆਪਾਂ ਘੁੰਮਦੇ ਘੁੰਮਦੇ ਤੁਹਾਨੂੰ ਅੱਜ ਪੰਜਾਬ ਦੀ ਹਰਿਆਲੀ ਵੀ ਦਿਖਾ ਲੈਣੀ ਆ ਤੇ ਖੇਤ। ਤੇ ਚੱਲਦੇ ਆਪਾਂ ਖੇਤਾਂ ਨੂੰ ਚੱਲਦੇ ਹਾਂ ਇੱਥੇ ਤੇ ਮੱਥਾ ਟੇਕ ਕੇ ਗੁਰੂ ਘਰ। ਤੇ ਆਪਾਂ ਤੁਹਾਨੂੰ ਹੁਣ ਬਾਹਰ ਆਪਾਂ ਖੇਤ ਦਿਖਾਲਦੇ ਹਾਂ ਤੇ ਖੇਤਾਂ 'ਚ ਸਾਗ ਲੱਗਿਆ ਦਿਖਾਲਦੇ ਹਾਂ, ਸਲਗਮ ਲੱਗੀ ਦਿਖਾਲਦੇ ਹਾਂ ਤੇ ਪੀਲੇ ਪੀਲੇ ਰੰਗ ਦੀ ਸਰ੍ਹੋਂ ਲੱਗੀ ਦਿਖਾਲਦੇ ਹਾਂ। ਆ ਜਾਓ। ਲਓ ਹੁਣ ਆਪੇ ਆ ਗਏ ਖੇਤਾਂ 'ਚ। ਤੇ ਇੱਕ ਪਾਸੇ ਸਾਗ ਲੱਗਿਆ ਆ, ਸਲਗਮਾਂ ਲੱਗੀਆਂ ਆ ਤੇ ਸਰ੍ਹੋਂ ਦੇ ਫੁੱਲ ਵੀ ਐਨ ਪੀਲੇ ਪੀਲੇ ਆ। ਹਲਕੀ ਹਲਕੀ ਧੁੱਪ ਆ, ਸਿਆਲਾਂ ਵਾਲਾ ਮੌਸਮ ਆ ਤੇ ਬਹੁਤ ਹੀ ਸੋਹਣੀ ਖੇਤਾਂ 'ਚ ਧੁੱਪ ਲੱਗ ਰਹੀ ਹੈ ਹਲਕੀ ਹਲਕੀ। ਤੇ ਹਰਿਆਲੀ ਦੇਖੋ ਪੰਜਾਬ ਦੀ ਕਿੰਨੀ ਸੋਹਣੀ ਆ। ਤੇ ਅੱਜ ਬੜੇ ਚਿਰ ਬਾਅਦ ਸਾਗ ਦੀ ਗੰਦਲ, ਅੱਗੇ ਛੋਟੇ ਹੁੰਦੇ ਅਸੀਂ ਗੰਦਲਾਂ ਬਹੁਤ ਖਾਂਦੇ ਸੀ ਤੇ ਅੱਜ ਮੈਂ ਕਿਹਾ ਤੋੜ ਕੇ ਗੰਦਲ ਖਾ ਕੇ ਦੇਖਦੇ ਆ। ਤੇ ਅੱਗੇ ਜਦ ਆਪਾਂ ਸਾਗ ਤੋੜਨ ਜਾਣਾ ਖੇਤਾਂ 'ਚ ਛੋਟੇ ਹੁੰਦੇ, ਗੰਦਲਾਂ ਤੋੜ ਤੋੜ ਖਾਈ ਜਾਣੀਆਂ, ਸਲਗਮਾਂ ਤੇ ਗੰਦਲ। ਅੱਜ ਵੀ ਉਹੀ ਸਵਾਦ ਹੀ ਆ ਗੰਦਲ ਦਾ ਜੀ, ਤੇ ਗੰਦਲ ਦਾ ਸਵਾਦ ਨਹੀਂ ਬਦਲਿਆ, ਬੜੀ ਸਵਾਦ ਆ ਸਾਗ ਦੀ ਕੱਚੀ ਗੰਦਲ। ਤੇ ਸਰ੍ਹੋਂ ਲੱਗੀ ਹੋਆ ਜੀ। ਤੇ ਸ਼ਲਗਮਾਂ ਵੀ ਲੱਗੀਆਂ ਆ ਤੇ ਉੱਪਰੋਂ ਵੱਢ ਦਿੱਤੀ ਆ ਤੇ ਥੱਲੇ ਸ਼ਲਗਮਾਂ ਹਲੇ ਵੀ ਹੋਣੀਆਂ ਆ ਤੇ ਦਿਖਾਲਦੇ ਆ ਤੁਹਾਨੂੰ ਸ਼ਲਗਮ ਵੀ। ਤੇ ਪਿੱਛੇ ਬਾਈਪਾਸ ਆ ਜੀ, ਜਲੰਧਰ ਤੋਂ ਚੰਡੀਗੜ੍ਹ, ਇਹ ਬਾਈਪਾਸ ਆ। ਇਹ ਸਾਗ ਲੱਗਿਆ ਜੀ ਸਾਰਾ ਸਰ੍ਹੋਂ ਦਾ। ਤੇ ਆਹ ਸ਼ਲਗਮ ਆ, ਪੱਟਦੇ ਆ ਆਪਾਂ ਸ਼ਲਗਮ ਨੂੰ ਹੁਣ। ਤੇ ਆਹ ਸ਼ਲਗਮ ਲੱਗੀ ਹੋਆ, ਬਹੁਤ ਹੀ ਸਵਾਦ ਲੱਗਦੀ ਹੈ ਸ਼ਲਗਮ ਦੀ ਸਬਜ਼ੀ।
ਤੇ ਸਾਗ ਤਾਂ ਸਾਰਿਆਂ ਨੂੰ ਪਸੰਦ ਆ, ਚਾਹੇ ਪਿੰਡ ਦਾ ਆ ਚਾਹੇ ਸ਼ਹਿਰ ਦਾ ਆ, ਸਾਗ ਤਾਂ ਸਾਰਿਆਂ ਦਾ ਫੇਵਰੇਟ ਹੁੰਦਾ ਜੀ। ਤੇ ਆ ਵੀ ਸ਼ਲਗਮ ਆ ਜੀ ਥੱਲੇ ਦੇਖੋ। ਤੇ ਵੀਡੀਓ ਜ਼ਰੂਰ ਦੇਖਿਓ ਤੇ ਬਾਕੀ ਵਾਹਿਗੁਰੂ ਦੇ ਕਮੈਂਟ ਵੀ ਕਰ ਦਿਓ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਪੰਜ ਛੇ ਮਹੀਨੇ ਪਹਿਲਾਂ ਪੰਜਾਬ 'ਤੇ ਬਹੁਤ ਬੜੀ ਆਫਤ ਆ ਗਈ ਸੀਗੀ, ਤੇ ਹੁਣ ਫੇਰ ਸਾਡਾ ਪੰਜਾਬ ਪਹਿਲਾਂ ਵਾਂਗੂ ਹਰਾ ਭਰਾ ਫੇਰ ਸੋਹਣਾ ਹੋ ਗਿਆ। ਨਹੀਂ ਤਾਂ ਸਾਰਾ ਪੰਜਾਬ ਪਾਣੀ ਨੇ ਡੁਬੋ ਲਿਆ ਸੀਗਾ। ਤੇ ਫੇਰ ਹੁਣ ਮਾਲਕ ਦੀ ਕਿਰਪਾ ਨਾਲ ਫੇਰ ਪੰਜਾਬ ਹਰਾ ਭਰਾ ਫੇਰ ਦੁਬਾਰਾ ਠੀਕ ਹੋ ਗਿਆ। ਵਾਹਿਗੁਰੂ ਮਿਹਰ ਕਰੇ ਸਾਰਿਆਂ 'ਤੇ। ਤੇ ਬਹੁਤ ਹੀ ਸੋਹਣਾ ਲੱਗ ਰਿਹਾ ਜੀ ਪੰਜਾਬ ਸਾਡਾ। ਤੇ ਟਰੈਕਟਰ ਮਹਿੰਦਰਾ। ਤੇ ਪਿੰਡ ਵਾਲਾ ਰੋਡ। ਤੇ ਵੀਡੀਓ ਜ਼ਰੂਰ ਦੇਖਿਓ ਤੇ ਵਾਹਿਗੁਰੂ ਦੇ ਕਮੈਂਟ ਕਰਿਓ, ਠੀਕ ਆ ਜੀ। ਤੇ ਫਿਰ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ ਮਿਲਾਂਗੇ, ਤੇ ਜ਼ਰੂਰ ਦੇਖਿਓ ਵੀਡੀਓ। ਇਹ ਪਿੰਡ ਵਾਲਾ ਰਾਹ ਆ ਜੀ, ਪਿੰਡ ਬਰਨਾਲਾ, ਜ਼ਿਲ੍ਹਾ ਨਵਾਂਸ਼ਹਿਰ। ਬਾਕੀ ਚਲੋ ਠੀਕ ਆ, ਹਨਾ, ਫਿਰ ਆਪਾਂ ਹੋਰ ਨਵੇਂ ਕਿਸੇ ਬਲੌਗ 'ਚ ਮਿਲਾਂਗੇ ਤੁਹਾਨੂੰ, ਤੇ ਜ਼ਰੂਰ ਵੀਡੀਓ ਦੇਖਿਓ ਤੇ ਵਾਹਿਗੁਰੂ ਜੀ ਦੇ ਕਮੈਂਟ ਨਾਲ ਨਾਲ ਜ਼ਰੂਰ ਕਰ ਦਿਓ ਸਾਰੇ ਵੀਰ। ਚਲੋ ਠੀਕ ਆ ਜੀ, ਹਨਾ, ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।